Ludhiana ਦੇ ਵਿੱਚ ਖੜੇ ਆ, Satluj ਦਰਿਆ ਹੈ ਮੇਰੇ ਪਿੱਛੇ ਔਰ ਇਹ Satluj ਦਰਿਆ ਦਾ ਜਿਹੜਾ ਬੰਨ ਹੈ, ਕਿਉਂਕਿ ਸਸਰਾਲੀ ਪਿੰਡ ਜਿਹੜਾ ਹੈ Sahnewal ਹਲਕੇ ਦੇ ਵਿੱਚ, ਔਰ ਇਸ ਤੋਂ ਪਹਿਲੇ ਤੁਹਾਨੂੰ ਯਾਦ ਹੋਵੇਗਾ ਅਸੀਂ ਕਵਰੇਜ ਕੀਤੀ ਸੀ ਇੱਕ ਹਫ਼ਤਾ ਪਹਿਲੇ, ਔਰ ਇਹ ਪੂਰਾ ਦਾ ਪੂਰਾ ਜਿਹੜਾ ਬੰਨ ਹੈ ਇਹ ਨੁਕਸਾਨਿਆ ਗਿਆ। ਹੁਣ ਇਸ ਬੰਨ ਨੂੰ ਕਵਰ ਕਰਨ ਵਾਸਤੇ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਨੇ, ਪਿੰਡ ਦੇ ਲੋਕ ਮੌਕੇ ਤੇ ਨੇ, ਕਈ ਉੱਚ ਅਧਿਕਾਰੀ ਮੌਕੇ ਤੇ ਨੇ ਔਰ ਪੂਰੀ ਤਰ੍ਹਾਂ ਇਸ ਬੰਨ ਤੇ ਨਜ਼ਰ ਹੈ। ਮੇਰੇ ਨਾਲ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਹੈ ਔਰ ਪਿੰਡ ਦੇ ਲੋਕ ਹੈ, ਉਹ ਵੀ ਇੱਥੇ ਮੌਜੂਦ ਹੈ। ਕਿਵੇਂ ਪ੍ਰਸ਼ਾਸਨ ਇੱਥੇ ਅੱਜ ਪਹੁੰਚਿਆ ਕਿ ਕੱਲ ਪਹੁੰਚਿਆ, ਔਰ ਜਿਸ ਤਰ੍ਹਾਂ ਦੇ ਨਾਲ ਇਹ ਬੰਨ ਦੇ ਹਾਲਾਤ ਸੀ, ਮੈਂ ਪਹਿਲੇ ਇੱਕ ਹਫ਼ਤਾ ਪਹਿਲੇ ਆਇਆ ਸੀ ਔਰ ਬੜੀ ਅੱਗੇ ਤੱਕ ਮੈਂ ਗਿਆ ਸੀ ਉਸ ਵੇਲੇ, ਪਰ ਹੁਣ ਤਾਂ ਪੂਰਾ ਨੁਕਸਾਨਿਆ ਗਿਆ। ਹੁਣ ਕਿੰਨਾ ਕੁ ਫੁੱਟ ਰਹਿ ਗਿਆ?
ਦੇਖੋ, ਫੁੱਟ ਨਹੀਂ ਰਹਿ ਗਿਆ, ਹੁਣ ਤਾਂ ਬੰਨ ਦੇ ਨਾਲ ਲੱਗ ਗਿਆ, ਬੰਨ ਵੀ ਰਿਸਣ ਲੱਗ ਗਿਆ, ਉਹ ਤਾਂ ਹੁਣ ਥੈਲੇ ਲਾ ਕੇ ਬੰਦ ਕੀਤਾ ਜਾ ਰਿਹਾ ਉਧਰਲੇ ਪਾਸੇ ਬੰਨ ਤਾਂ, ਠੀਕ ਹੈ ਨਾ। ਹੁਣ ਤਾਂ ਕੋਈ ਕਹਿਣ ਕਹਾਉਣ ਵਾਲੀ ਗੱਲ ਹੀ ਨਹੀਂ ਰਹੀ। ਅਸੀਂ ਦੇਖੋ, ਅਸੀਂ ਨਾ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ Punjab ਪ੍ਰਧਾਨ ਸਰਦਾਰ ਦਲਬਾਗ ਸਿੰਘ ਜੀ ਗਿੱਲ, ਮੈਂ ਵੀ ਨਾਲ ਸੀ ਉਹਨਾਂ ਦੇ ਨਾਲ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰੀ ਸੀ ਵੀ ਡੀਸੀ ਸਾਹਿਬ, ਸਾਡਾ ਹਲਕਾ ਬਹੁਤ ਨਾਜ਼ੁਕ ਆ, ਜਿਹੜੇ ਹਿਸਾਬ ਦੇ ਨਾਲ ਬਾਰਿਸ਼ਾਂ ਐਤਕੀ ਦੱਸ ਰਹੇ ਆ ਹੋਣੀਆਂ ਨੇ, ਵੀ ਉਸ ਹਿਸਾਬ ਦੇ ਨਾਲ ਤੁਸੀਂ ਇਹਦਾ ਪਹਿਲਾਂ ਪ੍ਰਬੰਧ ਕਰ ਲਓ, ਵੀ ਇਹ ਬੰਨਾਂ ਨੂੰ ਮਜ਼ਬੂਤ ਕਰ ਲਓ, ਕੋਈ ਠੋਕਰਾਂ ਠਾਕਰਾਂ ਜਿਹੜੀਆਂ ਲੱਗਦੀਆਂ ਲਾ ਲਓ। ਮਹੀਨਾ ਡੇਢ ਮਹੀਨਾ ਹੋ ਗਿਆ, ਹੁਣ ਤੱਕ ਉਹ ਠੋਕਰਾਂ ਲੱਗ ਜਾਣੀਆਂ ਚਾਹੀਦੀਆਂ ਸੀ। ਪਾਣੀ ਦਾ ਵਹਾਅ ਕੋਈ ਇਹਦਾ ਡਰੇਨ ਕਰਕੇ ਪੱਟ ਕੇ ਸਿੱਧਾ ਕਰ ਦੇਣਾ ਚਾਹੀਦਾ ਸੀਗਾ ਵਹਾਅ ਜਿਹੜਾ, ਪਰ ਇਹ ਨਹੀਂ ਕੀਤਾ ਗਿਆ। ਪ੍ਰਸ਼ਾਸਨ ਇਹ ਨਹੀਂ ਵੀ ਡੀਸੀ ਸਾਹਿਬ ਇੱਥੇ ਇੱਕ ਅੱਧਾ ਦਿਨ ਛੱਡ ਕੇ ਆਉਂਦੇ ਨੇ, ਸਾਰੇ ਮਹਿਕਮੇ ਆਉਂਦੇ ਨੇ, ਉਹ ਨਾਲ ਉਹਨਾਂ ਦੇ ਸਾਰੇ ਮਹਿਕਮੇ।
ਕਿੰਨੀ ਕੁ ਏਕੜ ਜ਼ਮੀਨ ਵਿੱਚ ਚਲੀ ਗਈ, ਫਸਲਾਂ ਬਰਬਾਦ ਹੋਈਆਂ?
ਇਹ 400 ਏਕੜ ਜਿਹੜੀ ਜ਼ਮੀਨ ਆ ਇਸ ਪਿੰਡ ਦੀ ਦਰਿਆ ਦੇ ਵਿੱਚ ਆ, 200 ਏਕੜ ਜਿਹੜੀ ਆ ਉਹ ਦਰਿਆ ਤੋਂ ਬਾਹਰ ਆ। ਇਹ ਮਾਲਕੀ ਆ ਇਹ ਇਸ ਪਿੰਡ ਦੀ 600 ਏਕੜ ਜ਼ਮੀਨ ਆ, 400 ਤਾਂ ਰੁੜ ਗਈ ਆ।
ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਨਜ਼ਰ ਆਈ ਪਿਛਲੇ ਇੱਕ ਹਫ਼ਤੇ ਤੋਂ।
ਬਿਲਕੁਲ ਨਹੀਂ ਜੀ, ਕੁਛ ਨਹੀਂ ਕੀਤਾ ਹੈਗਾ। ਉਹ ਤਾਂ ਬੈਠੇ ਇੱਥੇ ਫੋਟੋਆਂ ਖਿੱਚਦੇ ਨੇ, ਪਾ ਦਿੰਦੇ ਨੇ ਫੋਟੋਆਂ ਜੀ, ਇਹ ਸਿਚੁਏਸ਼ਨ ਠੀਕ ਹੈ ਜੀ, ਕੋਈ ਖਤਰੇ ਵਾਲੀ ਗੱਲ ਨਹੀਂ। 400 ਫੁੱਟ ਤੇ ਸੀ, 300 ਤੇ ਆ ਗਿਆ, 200, ਰੋਜ਼ੇ ਕਹਿੰਦਾ ਜੀ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਜਦ ਹੁਣ ਐਨ ਬੰਨ ਦੇ ਨਾਲ ਆ ਗਿਆ, ਲੱਗ ਗਿਆ, ਹਜੇ ਵੀ ਕਹਿੰਦੇ ਨੇ, ਕਹਿੰਦੇ ਦੇਖੋ ਜੀ ਬੰਨ ਦੇ ਨਾਲ ਤਾਂ ਪਾਣੀ ਲੱਗ ਗਿਆ, ਪਰ ਅਜੇ ਡਰਨ ਵਾਲੀ ਕੋਈ ਗੱਲ ਨਹੀਂ, ਵੀ ਜਦੋਂ ਤੋੜ ਕੇ ਬਾਹਰ ਲੁਧਿਆਣੇ ਪਹੁੰਚ ਜਾਏਗਾ ਪਾਣੀ, ਫੇਰ ਡਰਨ ਵਾਲੀ ਗੱਲ ਹੋਊਗੀ।
ਅੱਛਾ, ਜਿਹੜੇ ਪਿੰਡ ਦੇ ਜਿਹੜੇ ਲੋਕ ਨੇ, ਉਹ ਪਿੰਡ ਦੇ ਲੋਕ ਵੀ ਮੌਜੂਦ ਆ। ਹੌਲੀ ਹੌਲੀ ਇਹ ਬੰਨ ਨੁਕਸਾਨਿਆ ਜਾ ਰਿਹਾ। ਇਹ ਹੁਣੇ ਇੱਕ ਮਿੱਟੀ ਦੀ ਜਿਹੜੀ ਆ ਉਹ ਢੇਰ ਡਿੱਗਿਆ Satluj ਦਰਿਆ ਦੇ ਵਿੱਚ ਔਰ ਇਹ ਤਾਰ ਬੰਨੀ ਹੋਈ ਹੈ ਔਰ ਇੱਥੋਂ ਤੱਕ ਜਿਹੜੀ ਜ਼ਮੀਨ ਹੈ ਹੌਲੀ ਹੌਲੀ ਵਿੱਚ ਜਾ ਰਹੀ ਹੈ। ਜਿਹੜੇ ਪਿੰਡ ਦੇ ਲੋਕ ਇੱਥੇ ਮੌਜੂਦ ਆ, ਮੈਂ ਉਹਨਾਂ ਨਾਲ ਗੱਲ ਕਰਨਾ ਚਾਹੂੰਗਾ ਜਿਹੜੇ ਇਸ ਪਿੰਡ ਦੇ ਲੋਕ ਆ।
ਇਹਨਾਂ ਦੀ ਜ਼ਮੀਨ ਆ, ਇਹਨਾਂ ਦੀ ਜ਼ਮੀਨ ਹੈ।
ਕੀ ਨਾਂ ਕੀ ਤੁਹਾਡਾ?
ਨਿਹਾਲ ਸਿੰਘ।
ਨਿਹਾਲ ਸਿੰਘ, ਤੁਸੀਂ ਇੱਥੇ ਦੇ ਹੋ?
ਹਾਂਜੀ।
ਅੱਛਾ, ਕੀ ਪ੍ਰਸ਼ਾਸਨ ਲਗਾਤਾਰ ਨਜ਼ਰ ਬਣਾ ਕੇ ਰੱਖਿਆ ਸੀ ਇੱਕ ਹਫ਼ਤੇ ਤੋਂ, ਇਹ ਅਗਰ ਪ੍ਰਸ਼ਾਸਨ ਚੁਕੰਨਾ ਰਹਿੰਦਾ ਤੇ ਬਚਾਇਆ ਜਾ ਸਕਦਾ ਸੀ?
ਹਾਂਜੀ, ਬਚਾਅ ਹੋ ਜਾਣਾ ਸੀਗਾ। ਸਾਡੇ 18 ਕਿੱਲੇ ਇੱਥੇ। ਮੈਨੂੰ ਮੈਂ ਤਾਂ ਅੱਧਾ ਕਿੱਲਾ ਬਚਿਆ ਸਾਡਾ।
ਸਾਰੇ ਰੁੜ ਗਏ ਬੱਚੇ, ਪਾਪੂਲਰ ਵੀ ਵਿੱਚੇ ਰੁੜ ਗਏ।
ਹਾਂ, ਹੁਣ ਹਾਲਾਤ ਕੀ ਨੇ ਇਸ ਵੇਲੇ?
ਹਾਲਾਤ ਤਾਂ ਹੁਣ ਖਤਰੇ ਤੇ ਹੀ ਆ ਜੀ ਕੰਮ। ਹੁਣ ਹਾਲਾਤ ਕਾਹਦਾ ਵਾ, ਹੁਣ ਤਾਂ ਖਤਰਾ ਹੀ ਆ।
ਹਾਂ, ਜਿੱਥੇ ਮੈਂ ਖੜਾ, ਇਹ ਜਿਹੜੀ ਹੌਲੀ ਹੌਲੀ ਮਿੱਟੀ ਜਾ ਰਹੀ ਹੈ ਵਿੱਚ, ਇਹ ਹੁਣ ਬੋਰੀਆਂ ਤਾਂ ਲਾਤੀਆਂ ਪਿੱਛੇ।
ਹੁਣ ਤੁਹਾਡੇ ਸਾਹਮਣੇ ਹੀ ਆ, ਉਹ ਦੇਖ ਕਿਵੇਂ ਢਿੱਗ ਡਿੱਗੀ ਆ, ਕਿੱਡੀ ਵੱਡੀ ਢਿੱਗ ਡਿੱਗੀ ਆ, ਤੁਹਾਡੇ ਸਾਹਮਣੇ ਗਿਰੀ ਆ।
ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ, ਪਾਣੀ ਬੋਰੀਆਂ ਅਸੀਂ ਲਾਉਂਦੇ ਰਹੇ ਆ ਕਈ ਦਿਨਾਂ ਤੋਂ, ਇੱਥੇ ਟਿਕ ਹੀ ਨਹੀਂ ਰਹੀਆਂ।
ਤੁਸੀਂ ਕੁਝ ਕਹਿ ਰਹੇ ਸੀ?
ਹਾਂਜੀ ਜੀ, ਦੇਖੋ ਜੀ, ਇਹ ਜਿਹੜੇ ਨਾ ਪਾਣੀ ਦੇ ਇੱਕ ਮਹੀਨਾ ਪਹਿਲਾਂ ਪਾਣੀ, ਇਹ ਕੁਦਰਤੀ ਬਾੜ ਨਹੀਂ ਹੈਗੀ, ਇਹ ਸਰਕਾਰ ਦੀ ਬਾੜ ਆ ਆਈ। ਇੱਕ ਮਹੀਨਾ ਪਹਿਲਾਂ ਅਸੀਂ ਇੱਥੇ ਦਰਿਆ, ਸਾਡੀ ਜ਼ਮੀਨ ਇੱਧਰ ਸਾਡੀ ਜ਼ਮੀਨ ਹੈਗੀ ਆ, ਅਸੀਂ ਇੱਕ ਮਹੀਨਾ ਪਹਿਲਾਂ ਜੀ ਇੱਥੇ ਦਰਿਆ ਸੁੱਕੇ ਚੱਲਦੇ ਸੀ। ਇਹਨਾਂ ਨੇ ਪਾਣੀ ਇਕੱਠਾ ਕਰਕੇ 1 ਲੱਖ ਤੇ ਛੱਡਿਆ ਪਾਣੀ।
ਦੇਖੋ, ਆਪਣਾ ਜਿਹੜਾ ਸੈਂਟਰ ਦੇ ਇਹਨਾਂ ਦੇ ਜਿੰਨੇ ਅਧਿਕਾਰੀ ਨੇ, ਜਿੰਨੇ ਅਫਸਰ ਨੇ Punjab ਦੇ ਵਿੱਚ, ਇਹਨਾਂ ਦੀ ਟੈਂਟ ਫੌੜੀ ਚੱਕ ਕੇ ਆਪਣਾ ਦਿੱਲੀ ਲੈ ਜਾਣ, ਸਾਡੇ Punjab ਨੂੰ ਸਾਡੇ ਹਾਲ ਦੇ ਉੱਤੇ ਛੱਡ ਦਿਓ। ਇਹ ਹੜ੍ਹ ਇਹਨਾਂ ਨੇ ਲੈ ਕੇ ਆਉਂਦੇ ਨੇ। ਇੱਥੇ ਘੱਟੋ ਘੱਟ 20 ਜਾਣਿਆਂ ਦੇ ਉੱਤੇ ਪਰਚਾ ਹੋਇਆ। ਉਹ ਬੰਦੇ ਰੋਕ ਰਹੇ ਸੀ ਵੀ ਇੱਥੇ ਮਾਈਨਿੰਗ ਗਲਤ ਹੋ ਰਹੀ ਆ, ਉਹ ਨਾ ਕਰੋ, ਵੀ ਸਾਡੇ ਪਿੰਡ ਹੜ੍ਹ ਜਾਣਗੇ। 20 ਜਾਣਿਆਂ ਦੇ ਉੱਤੇ ਪਰਚਾ Bhagwant Mann ਜੀ ਇਹ ਕਰ ਸਕਦੇ ਆ, ਜਿਹੜੇ 20 ਬੰਦਿਆਂ ਦੇ ਉੱਤੇ ਆ ਸੁਖਵਿੰਦਰ ਸਿੰਘ ਗੌਸਗੜ੍ਹ ਹੋਣੀ ਉਹ ਇੱਥੇ ਖੜੇ ਹੋਣੇ ਨੇ, ਉਹ ਸਿਮਰਨਜੀਤ ਕੌਰ ਵਕੀਲ ਹੈ ਇੱਕ ਗੌਸਗੜ੍ਹ ਸਾਹਿਬ ਦੇ।
ਮਤਲਬ ਮਾਈਨਿੰਗ ਦਾ ਵੀ ਮੁੱਖ ਹੈਗਾ।
ਦੇਖੋ ਜੀ, ਜੇ ਮਾਈਨਿੰਗ, ਉਹ ਦੇਖੋ, ਉਹ ਜਿਹੜੀ ਕਾਹੀ ਆ, ਮਾਈਨਿੰਗ ਉੱਥੇ ਹੋਣੀ ਚਾਹੀਦੀ। ਕਾਨੂੰਨ ਇਹ ਕਹਿੰਦਾ ਵੀ ਦਰਿਆ ਦਾ ਵਹਾਅ ਸਿੱਧਾ ਕਰਨ ਲਈ ਮਾਈਨਿੰਗ ਕਰਨੀ ਆ, ਉੱਥੋਂ ਚੱਕਣੀ ਚਾਹੀਦੀ ਸੀ ਮਿੱਟੀ। ਉਹ ਦਰਿਆਵਾਂ ਦੇ ਲਈ, ਨਹਿਰਾਂ ਦੀ ਸਫਾਈ ਲਈ, ਦਰਿਆਵਾਂ।
ਸੋ ਇਹ ਹਾਲਾਤ ਕਾਫੀ ਜਿਹੜੇ ਨੇ ਇਹ ਖਰਾਬ ਲੱਗਦੇ ਨੇ Satluj ਦਰਿਆ ਦੇ ਸਸਰਾਲੀ ਪਿੰਡ ਦੇ, ਔਰ ਜਿਹੜੇ ਲੋਕ ਨੇ ਪਿੰਡ ਵਾਸੀ ਉਹ ਕਾਫੀ ਸਹਿਮੇ ਹੋਏ ਨੇ। ਪਿੱਛੇ ਆਰਮੀ ਦੇ ਜਿਹੜੇ ਜਵਾਨ ਆ ਉਹ ਵੀ ਇੱਥੇ ਮੌਕੇ ਤੇ ਪਹੁੰਚ ਗਏ ਨੇ, ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਲਗਾਤਾਰ ਜਿਹੜਾ ਬੰਨ ਹੈ, ਕਿਉਂਕਿ ਇਹ ਥੋੜੀ ਦੂਰ ਹੀ ਰਹਿ ਗਿਆ, ਕਿਉਂਕਿ ਮੈਂ ਇੱਥੇ ਖੜਾ ਤਾਂ ਹੌਲੀ ਹੌਲੀ ਮਿੱਟੀ ਖਿਸਕ ਰਹੀ ਹੈ ਔਰ ਅੱਗੇ ਬੋਰੀਆਂ ਲਾ ਦਿੱਤੀਆਂ ਗਈਆਂ। ਸੋ ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰਦੇ ਰਵਾਂਗੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.